ਲਓ ਜੀ, ਲੱਦ ਕੇ ਰੇਤ ਚੜਨ ਲੱਗਾ ਮੁੰਡਾ। ਚੱਲ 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 ਚੱਲ। ਆਸਨ ਚੈੱਕ ਕਰਕੇ ਦੱਸੀ ਕਿੱਦਾਂ ਜ਼ੋਰ ਇਹ ਚ ਹੈਗਾ ਤੇ ਨਹੀਂ। ਲੈ ਬਹਿ ਗਿਆ ਈ ਓ, ਸੱਚਾ ਹੀ ਮੇਰਾ ਯਾਰ। ਆਹ ਹਸਨ, ਦੱਸੀ ਇਹਨਾਂ ਨੂੰ ਚੜਦਾ ਕਿਉਂ ਨਹੀਂ ਇਹ? ਔਖਾ ਤੁਹਾਡਾ ਬਈ। ਲਾ ਹੁਣ ਇਹਦਾ ਮੂੰਹ ਮਗਰ ਵੇਖੀ ਹੁਣ ਜੀਟਰ ਕੰਮ ਆਉਣਾ ਜੀਟਰ। ਓਏ, ਹੁਣ ਦੋਵਾਂ ਦਾ ਜ਼ੋਰ ਪਾਉਣਗੇ। ਚੱਲ ਚੱਲ ਚੱਲ, ਚੜ੍ਹ ਤੇ। ਉਹ ਵੀ ਰਿਹਾ ਈ। ਉਹ ਲੱਗਾ, ਚੱਲ ਲਾ ਲਾ, ਖਲੋਤਾ ਹੀ ਆ। ਚੱਲ ਚੱਲ ਚੱਲ। ਉਹ ਲਾ ਲਾ, ਬੰਦ ਹੋ ਗਿਆ ਈ ਉਹ। ਆ ਐਨੂੰ ਹੋ ਗਿਆ। ਬਹਿ ਗਈ ਹੁਣ ਉਹ ਹੀ ਸਾਲਿਆ ਈ ਉਹ।
ਟਰਾਲੀ ਬਹਿ ਜਾਂਦੀ ਗਈ ਹੈ।
ਟਰੈਕਟਰ ਫਿਰ ਉਹ ਸਟਾਰਟ ਕਰ ਲਿਆਉਣੇ ਆਪਣਾ ਹੀ।
ਸਵਰਾਜ ਲਿਆਓ ਸਵਰਾਜ।
ਮੋਟਰ ਨਹੀਂ ਲਾਉਣਾ ਪੈਣਾ ਪਿੱਛੇ ਉੱਤੇ।
ਵੀਰੋ ਸੱਚਾ ਹੈ ਜਿਹਨੂੰ ਯਾਦ ਕਾਂਡੇ ਜੇ ਨਾ।
ਮੈਂ ਗੋਪੀ ਨੂੰ ਕਰ ਫੋਨ।
ਹਾਲੈਂਡ ਲਿਆਓ ਆ ਕੇ, ਅੱਜ ਜ਼ੋਰ ਵੇਖੀ ਉਹਦਾ ਵੀ। ਗੋਪੀ ਸਾਚਾ ਨੂੰ ਲੰਘ ਗੱਡੀ ਤੇ।
ਲੈ ਫੋਨ ਤੇ ਦੇ ਪੁੱਛ ਕੇ।
ਆਹੋ, ਲੈ ਕੇ ਗਈ ਹਾਲੈਂਡ ਅੱਜ।
ਆਏ ਹੋਲੈਂਡ ਦਾ ਜ਼ੋਰ ਵੇਖ ਲਈਏ।
ਆ ਵੀਰ ਦਾ ਮੂੰਹ ਵੇਖਣ ਕਿੱਦਾਂ ਦਾ ਹੋ ਗਿਆ।
ਲਓ ਜੀ, ਇੱਕ ਤੇ ਦੋ ਤੇ ਤਿੰਨ ਚਾਰ ਪੰਜ ਛੇ ਟਰੈਕਟਰ ਟਰੈਕਟਰ ਹੋ ਗਏ ਆ।
ਇੱਕ ਜਣਾ ਪਰਤਾ ਨੇ ਬਸ।
ਕੀ ਹੋਇਆ? ਦੋ ਰੈਸਟ ਤੇ ਆ। ਚੱਲ ਚੱਲ, ਅਰਬੀ ਘੋੜਾ ਵੀ ਆ ਗਿਆ ਜੀ। ਕਹਿੰਦੇ ਕਹਿੰਦੇ ਲੈ ਵੀ ਅਰਬੀ ਘੋੜਾ ਲੈ ਕੇ ਪਹੁੰਚ ਚੁੱਕੇ ਨੇ ਰਾਜਵੀਰ ਮੈਦਾਨ ਦੇ ਵਿੱਚ।
ਜੰਕੀ ਪੈ ਜਾਣਾ ਜ਼ੋਰ ਅੱਜ।
ਅੱਜ ਪਤਾ ਲੱਗੂਗਾ। ਸੁੱਟਦੇ ਪਰੇ ਨਹੀਂ ਚਾਹੀਦੀ ਤੇ ਮੁੰਡਾ ਪੱਠੇ ਲੈਣ ਗਿਆ ਸੀ, ਏਦਾਂ ਸੱਦ ਲਿਆ। ਟੀਂਡਿਆ ਮਰਜੀ ਅੱਜ ਚਕਾ ਦੇ ਗਾੜੀਆਂ।
ਇਹਨੂੰ ਪਾ ਦਈਏ।
ਚੱਲ ਚੱਲ ਚੱਲ।
ਇਹਦੇ ਇੱਥੇ ਪਾਣਾ ਇਹਨੂੰ ਸੰਗਲ।
ਇੰਨਾ ਨਹੀਂ ਆਂਦਾ ਕੱਖ ਕਰਨਾ ਸਾਲਿਆ, ਫਸਾ ਤੇ ਦਿੱਤਾ, ਹੋਰ ਕੀ ਕਰਦਾ ਹੈਂ? ਆਉਂਦੇ। ਚੱਲ ਚੱਲ
ਯਾਰ ਤੂੰ ਗਾੜੀ ਪੁੱਛਣਾ ਮੈਂ ਪਤਾ ਨਾ ਤੂੰ ਕੰਮ ਕਿੱਥੇ ਆ ਸਾਲੇ।
ਚੱਲ।
ਸਾਲੇ ਖਾਈ ਦੀ ਜਦਾ
ਝਟਕੇ ਨਾ ਮਾਰੀ, ਹੋਰ ਨਾ ਗਾਂ ਕੱਢਦੀ ਸਾਰਾ।
ਰਹਿਣ ਤੇ ਜੇ ਰੋਜ਼।
ਕਿੰਨੇ ਵੇਲੇ ਉਹ ਚ ਖਿੱਚਣਾ ਖਿੱਚ ਲਈ।
ਓਏ, ਉਹਦੇ ਵਾਂਗੂ ਹੱਥ ਚ ਹੱਥ ਚ ਹੋ ਜੇ।
ਲੈ ਉਹ ਕਹਿਣ ਡਿਆ ਅਗਲਾ ਆਂਦਾ ਹੱਥ ਚ ਤੋੜਨਾ ਅੱਜ ਤੁਹਾਡਾ।
ਲੈ ਆ ਹੀ ਪਾਉਣਾ ਸਾਲਿਆ। ਚੱਲ।
ਫੇਰ ਗਈ ਟੀਂਡਾ। ਚੱਲ ਮੈਂ ਵਾਈਡ ਐਂਗਲ ਕਰ ਲਾਂ। ਓਏ ਤੂੰ ਤਾਂ ਜਾ ਹੈਂ ਖਿੱਚ ਮੋਹਿਤ, ਗਾਂ ਕੱਢ ਗਾਂ ਮਾਸਾ। ਇਧਰੋਂ ਹੀ ਮੜਾ ਜਾ, ਇਧਰੋਂ ਆ।
ਬਸ ਬਸ ਨਿਬੜ ਗਿਆ ਕੰਮ, ਇੰਨਾ ਕੰਮ ਸੀ। ਥੱਲੇ ਦੋ ਰੈਸਟ ਦੇ ਸੀ, ਇੱਕ ਆਹ ਦੇਖੋ। ਤਾਂ ਨਿਕਲ ਜਾ, ਨਿਕਲ ਜਾ, ਜਾ ਹੁਣ ਪੱਠੇ ਵੱਢੋ, ਪੱਠੇ ਜਾ ਕੇ। ਅਰਬੀ ਘਰ ਦੇ ਰੇਸਾਂ ਦਿੱਤੀਆਂ ਪੂਰੀਆਂ ਟੀਨੇ ਨੇ ਅੱਜ, ਐਵੇਂ ਨਹੀਂ ਕਹਿਣਾ ਟੀਨੇ ਨੂੰ। ਟੀਂਡਾ ਦਾ ਗੇਅਰ ਦੱਸ ਦੇ ਮੈਨੂੰ ਕਿਹੜਾ ਵਾ।
ਤਾਲੀ ਆ ਚਾਹ ਪੀ ਲਾ, ਚਾਹ ਬਤਾਲੀ ਵੀ ਹੋਏ ਬਸ। ਚਾਹ
ਬਤਾਲੀ ਉਹ ਬੜੇ ਇੰਨੇ ਹੀ।
ਚਾਹ ਪਾ ਦੇ ਕੋਲ ਕੋਲ।
ਚਾਹ ਹੋ ਗਈ ਆਪੇ।
ਟੀਂਡਾ ਚਾਹ ਪੀ।
ਕੋਈ ਨੀ, ਪਾ ਦੇ ਇਹਨਾਂ ਨੂੰ, ਆਪਾਂ ਬਾਅਦ ਪੀਣਾ ਘਰ ਜਾ ਕੇ।
ਲਓ ਜੀ, ਹੁਣ ਟਰੈਕਟਰ ਕੱਢ ਕੇ ਅਸੀਂ ਗੇੜੀ ਮਾਰ ਲਈਏ ਇੱਕ। ਆ ਨਵਾਂ ਹੈਂਡਲ ਪਾਇਆ ਟੀਂਡੇ ਨੇ, ਮਗਰ ਹੱਲਾਂ ਬੜੀਆਂ ਤਗੜੀਆਂ।
ਨਾਲ ਤੇ ਬਣਾ ਦੇ।
ਫੜ ਬਣਾ ਇਧਰ ਨਾਲ ਦੇ ਸਾਲਾ ਵਿਖਾ ਦੂੰ। ਹੁਣ ਵੇਖੋ ਮੇਰੀਆਂ ਸਪੀਡਾਂ। ਆਜ ਮੈਨੂੰ ਬਾਏ। ਚਾਹ ਨੀ ਪੀਣੀ ਹੁਣ ਤੂੰ?
ਚੱਲੀਏ ਪੱਠੇ ਵੱਢੀਏ ਜਾਈਏ। ਆ ਇੱਥੇ ਭਾਲਿਓ ਰੋਬੀ ਚੱਲ ਵੀ ਗਿਆ। ਕੀ ਹੋਇਆ ਆਹੋ।
ਚੱਲ ਚਾਹ ਪੀ ਲੈ ਮਾਤਾ, ਪੀ ਲੈ ਯਾਰ।
ਉਹ ਆਇਆ ਬੁੱਢਾ ਪੰਡਾ ਜਗਾਉਣ ਆਇਆ ਬੰਬੀ ਤੇ, ਪੰਡਾ ਜਗਾਉਣ ਆਇਆ ਵਾ।
ਹੈਂ ਆਇਆ ਵਾ ਪਿਆਣੀ ਜਾ ਇਹਨੂੰ।
ਆਵਾਜ਼ ਫੇਰ ਸਾਲਾ ਮਰ ਬਾਈ ਮਰਦਾ ਰਹੂੰ ਫੇਰ ਮੈਂ। ਉਹ ਜਾ ਬਾਈ, ਪੰਡਾ ਕਿਹਨੇ ਜਗਾਉਣੇ ਆ ਪੰਡੇ ਵਾਲੇ?
ਆਂਦਾ ਬੁੱਢਾ ਆਇਆ ਵਾ, ਬੁੱਢਾ ਆ ਗਿਆ ਆਂਦਾ।
ਪੰਡਾ ਜਗਾਉਣ ਆਇਆ ਬੰਬੀ ਤੇ। ਨਾ ਨਾ,
ਤਾਂ ਫਿਰ ਏਦਾਂ ਹੋਇਆ ਇਹਨੂੰ।
ਚਲੋ ਬਾਈ।
ਆ ਰਵਾਨਾ ਆ ਗਏ ਮੁੰਡੇ। ਚੱਲ ਜੀ ਰਿਆ ਟੀਨਾ ਚੱਲ, ਕਾਰੋਬਾਰ ਫੇਰ ਚੱਲੂ। ਇਹ ਦੋ ਮਿੰਟ ਦੀ ਬ੍ਰੇਕ ਆਈ ਵਿੱਚ। ਵਧੀਆ ਚੱਲਦਾ ਈ ਉਹ, ਪ੍ਰੈਸ਼ਰ ਹੀ ਉਹਦਾ ਸਟੀਅਰਿੰਗ। ਮੈਂ ਵੀ ਇਹ ਛੱਡਤੀ ਟੀਂਡੇ ਨੇ, ਟੀਂਡੇ ਨੇ ਕਿਉਂ ਛੱਡਤੀ?
ਹਾਂ, ਬੈਠੀ ਵੇਖ ਕਿੰਨੀ ਆ, ਦਿਖਾ ਦੇ ਨਾ ਵੀ।
ਆਹ ਦੇਖੋ,
ਆਹ ਖੂਹ ਚ ਕੱਢ ਕੇ ਲਿਆਂਦੀ ਆ।
ਇਹ ਆਪਣੇ ਵੱਲੋਂ ਤਾਂ ਫਾਇਦੇ ਲਈ ਬਣਾਈ, ਅੱਜ ਫਸ ਗਈ। ਟਰਾਲੀ ਦਾ ਟਾਇਰ ਪੈ ਗਿਆ ਏਦਾਂ।
ਚੱਲ ਚੜ ਹੁਣ। ਆਏ ਆਏ, ਹੁਣ ਸਾਫ਼ ਕਰਕੇ ਚੜਾਊਗਾ ਨਾ।
ਹੋਰ ਮੰਮਾ ਵੇ
ਸ਼ਾਬਾਸ਼। ਇੱਕ ਉਹ ਪਿਆ ਮਰੀਜ਼, ਉਹ ਆਂਹਦਾ ਧੁੱਪੇ ਸੌਣ ਵਾਲੇ ਦਿਨ ਆ, ਰੇਤ ਵਾਲੇ ਨਹੀਂ ਹੈਗੇ। ਇੰਜਣ ਅੱਠ
ਦੱਸ ਦੇਣਾ ਵੀ ਸੰਪਰਕ ਕਰੋ ਸਾਨੂੰ ਰੇਤ ਬਜਰੀ ਜਿਹਨੂੰ ਚਾਹੀਦੀ ਇਹ ਵੀ ਬੋਲਣਾ ਵਿੱਚ।
ਚਾਰ ਉਹਨਾਂ ਚੱਲ ਗਾ ਚੜਾ।
ਥੋੜੇ ਇਮੋਜੀ ਏਦਾਂ ਹੁੰਦੇ ਆ।
ਹਾਏ, ਕਿੱਦਾਂ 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 ਹੋਈ ਦੱਸ। ਠੀਕ ਹੈ, ਨਹੀਂ ਆਇਆ ਹੁਣ ਤੁਰ ਪੂਗਾ। ਹੱਥ ਜੋੜ ਕੇ ਲੱਗਾ ਤੋਰਨ ਮੈਂ। ਹਾਂ, ਆਏ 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 ਆਏ।
ਲਓ ਜੀ, ਇਹ ਇੱਕ ਉੱਥੋਂ ਬਣ ਜਾਣੀ ਆ, ਬਥੇਰਾ ਮਹਿੰਗਾ ਫੋਨ ਤੇ ਟੈਲਾਂ ਆਪਣੀਆਂ ਹੀ ਵਿਖਾਨੀਆਂ।
ਆ ਟੈਲਾਂ ਆਉਂਦੀਆਂ ਵਿੱਚ।
ਲਓ ਜੀ, ਇੱਕ ਟਰੈਕਟਰ ਰਹਿ ਗਿਆ ਸਵੇਰੇ, ਉਹ ਹੁਣ ਚੈੱਕ ਕਰਾਉਂਦੇ ਤੁਹਾਨੂੰ। ਆ ਗਿਆ, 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 ਆ ਗਿਆ। ਕਿਸਾਨੀ ਦਾ ਝੰਡਾ ਲਾਇਆ ਹੋਇਆ ਨੌਜਵਾਨ ਨੇ। ਗਾਣੇ ਬੰਦ ਕਰੋ, ਕਾਪੀਰਾਈਟ ਵੱਜ ਜਾਂਦਾ।
ਓਏ ਓਏ ਹੋਏ।
ਹਾਂ,
ਲਵਾਏ ਨਹੀਂ ਉਹ ਲਵਾ ਕੇ ਲਿਆ। ਕਿੱਥੇ ਲਵਾਏ ਸਾਲਿਆ?
ਕੀ ਲਵਾ ਕੇ ਲਿਆਏ ਜੀ ਹੁਣ?
ਹੈ ਓਏ ਉਹ ਲਵਾ ਲਿਆ ਪੈਰ ਰੱਖਣ ਵਾਲੇ।
ਅਲਟਰਨੇਟਰ।
ਉਹ ਲੱਗਾ ਲੱਭਾ ਇਹਨੂੰ ਬਟਾਲਿਓਗੇ ਤੋਂ ਲੱਭਾ ਹੀ ਨਹੀਂ ਕਿਤੋਂ।
ਕਿੱਥੇ ਆ ਪੈਰ ਰੱਖਣ ਵਾਲੇ?
ਸਵੇਰੇ ਲੇਟ ਹੋ ਗਿਆ ਮੁੰਡਾ, ਕਿਤੇ ਗਿਆ ਸੀ।
ਗਿਆ ਸੀ ਕਿਤੇ।
ਹੁਣ ਮਿਲੋ ਮੁੰਡੇ ਨੂੰ, ਕੀ ਹਾਲ ਜੀ?
ਆਹ ਲਵਾ ਲਿਆ ਇਹਦੇ ਮਾਰਦਾ ਦੀ ਕਾਣਾ ਸੀਟੀ ਮਾਰੀ ਨਹੀਂ।
ਆਹੋ ਆਹੋ, ਆਹ ਵਾਲਾ ਚੀਕਾਂ ਤੇ ਮਾਰਦਾ। ਸੀਟੀ ਨਹੀਂ ਮਾਰੀ।
ਸੀਟੀ ਨਹੀਂ ਮਾਰੀ।
ਸੀਟੀ ਕਿੱਥੋਂ ਲਵਾਈ ਹਲੇ?
ਆਹ ਪੁਰਾਣਾ ਅਲਟਰਨੇਟਰ ਆ।
ਮਾਰਦਾ ਹੀ। ਸੀਟੀ ਵਾਲਾ ਨਹੀਂ।
ਹਾਂ,
ਇਹ ਛੋਟੇ ਹਾਥੀ ਲਾਲਾ
ਇਹਦੇ ਲੱਗਣੇ ਈ ਉਹ ਉਹ ਇੱਥੇ ਬਣਾ ਕੇ ਲਾਉਂਦੇ ਐਂਗਲ।
ਆਹੋ, ਉਹੀ ਉਹੀ ਉਹੀ।
ਆਹੋ, ਇੱਥੇ ਬਣਾ ਕੇ ਐਂਗਲ ਲਾਉਂਦੇ ਆ।
ਤੱਤ ਕੱਢਣ ਡੈ ਪਏ
ਪੱਤੀ ਲੱਗ ਜਾਣੀ ਸਿੱਧੀ ਇੱਥੋਂ।
ਹੈਲੋ,
ਆ। ਵਧੀਆ, ਰੇਸ ਤੇ ਰੇਸ ਵੀ ਤਾਂ ਕਰਾ ਦੇਣਾ ਫਿਰ।
ਆ ਗਿਆ, ਆ ਗਿਆ, ਪਿੰਡ ਲੱਗੇ ਹੀ ਵਾ ਆਪਣੇ।
ਪੇਂਟ ਲੱਗ ਗਈ ਆ। ਇਹ ਸਵੇਰੇ ਟੀਂਡੇ ਦਾ ਵੀ ਆਇਆ ਸੀ। ਟੀਂਡਾ ਲੈ ਆਲਾ ਸਮੇਤ ਹੀ।
ਇੰਡਾ ਵੀ ਲੈ ਇੱਥੇ ਮਾਮਾ ਬੜੇ ਤੱਕ ਤੱਕੜ ਗਈ ਹੋਈ।
ਅੜੀ ਗੱਲਬਾਤ ਬਣਾਈ ਸਵੇਰੇ ਤੇ।
ਕਿੱਥੇ ਫਸ ਕਿੱਥੇ?